ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਨੇ? ਲਾਈਵ ਹੋਏ ਸੀ ਆਪਾਂ ਅੱਜ। ਤੇ ਹੋਰ ਸੁਣਾਓ, ਕੀ ਗੱਲਬਾਤ? ਤੇ ਅੱਜ ਗੁੱਗਾ ਨੌਮੀ ਦਾ ਮੇਲਾ ਮਨਾਇਆ ਜਾ ਰਿਹਾ ਬੜੀ ਧੂਮ-ਧਾਮ ਨਾਲ ਬਾਬਾ ਜੀ ਦਾ। ਤੇ ਕੌਣ ਕੌਣ ਅੱਜ ਮੇਲਾ ਦੇਖਣ ਗਿਆ? ਆਜੋ ਕਰਦੇ ਆਂ ਗੱਲਬਾਤ। ਬਾਬਾ ਜੀ ਦਾ ਮੇਲਾ ਜੋ ਕਿ ਹਰ ਸਾਲ ਦੀ ਤਰ੍ਹਾਂ ਬੜਾ ਹੀ ਸ਼ਰਧਾ ਨਾਲ, ਧੂਮ-ਧਾਮ ਨਾਲ ਮਨਾਇਆ ਜਾਂਦਾ ਗੁੱਗਾ ਨੌਮੀ ਦਾ ਮੇਲਾ ਸੁਨਾਮ। ਬਾਬੇ ਦੇ ਦਰਬਾਰ ਤੇ ਲੱਗਦੀਆਂ ਨੇ ਜੀ ਰੌਣਕਾਂ। ਆਪਾਂ ਤਾਂ ਸਵੇਰੇ ਜਾ ਆਏ ਸੀ ਬਾਬਾ ਜੀ ਦੇ ਦਰਬਾਰ ਤੇ, ਮੱਥਾ ਟੇਕ ਆਏ ਸੀ। ਸਵੇਰੇ ਵਗ ਗਿਆ ਸੀ ਮੈਂ ਤਾਂ ਜੀ 6 ਕੁ ਵਜੇ। ਤੇ ਹੋਰ ਸੁਣਾਓ, ਕੀ ਹਾਲ ਚਾਲ ਨੇ? ਅੱਜ ਰਸ਼ ਵੀ ਹੈਗਾ ਸੜਕਾਂ ਤੇ, ਕਿਉਂਕਿ ਮੇਲਾ ਅੱਜ, ਇਸ ਕਾਰਨ ਟ੍ਰੈਫਿਕ ਹੈਗੀ ਅੱਜ ਸੜਕ ਤੇ। ਤੇ ਹੋਰ ਸੁਣਾਓ ਭਰਾਓ, ਕੀ ਹਾਲ ਚਾਲ ਨੇ? ਅੱਜ ਆਪਾਂ ਗੱਲ ਕਰ ਰਹੇ ਸੀ ਮੇਲੇ ਦਾ, ਗੁੱਗਾ ਨੌਮੀ ਦਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਸੁਨਾਮ ਤਾਂ। ਹਰ ਸਾਲ ਦੀ ਤਰ੍ਹਾਂ ਬਾਬੇ ਦੇ ਦਰਬਾਰ ਤੇ ਲੱਗਦੀਆਂ ਨੇ ਰੌਣਕਾਂ।
ਗੁੱਗਾ ਜਾਹਰ ਵੀਰ ਜੀ ਦਾ ਮੇਲਾ। ਓ ਹਾਂ ਬਈ, ਦੇਖ ਆਇਆ ਮੇਲਾ? ਵਧੀਆ ਰਿਹਾ। ਤੇ ਹੋਰ ਸੁਣਾਓ ਭਰਾਵੋ, ਕੀ ਹਾਲ ਚਾਲ ਨੇ? ਹੈਂ? 500 ਦਿੰਨਾ।
ਆਇਆ ਨਾ ਬਿੱਟੂ ਅੱਜ?
ਬਿੱਟੂ ਯਾਰ ਅੱਜ ਕਹਿੰਦਾ ਮੈਂ ਘੰਟਾ ਲੇਟ ਆਊਂਗਾ। ਆ ਫੜੀਂ 2 ਮਿੰਟ। ਆ ਲੈ।
ਮੈਂ ਕਿਹਾ ਅੱਜ ਵਗ
ਹਾਂ, ਨਾ ਜ਼ਰੂਰੀ ਆ। ਹੋਰ ਸੁਣਾਓ ਭਰਾਵੋ, ਅੱਜ ਵੈਸੇ ਮੌਸਮ ਵੀ ਚਲੋ ਵਧੀਆ, ਕੋਈ ਗਰਮੀ ਵੀ ਹੈ ਨਹੀਂ ਅੱਜ ਇੰਨਾ, ਠੰਡਾ ਮੌਸਮ ਅੱਜ ਪੂਰਾ, ਹਵਾ ਚੱਲੀ ਜਾਂਦੀ ਆ। ਤੇ ਤਿਉਹਾਰ ਤਾਂ ਹੁਣ ਸ਼ੁਰੂ ਹੋ ਗਏ, ਤਿਉਹਾਰ ਹੁਣ ਆਉਂਦੇ ਹੀ ਜਾਣਗੇ। ਰਕਸ਼ਾ ਬੰਧਨ ਲੰਘ ਗਿਆ, ਜਨਮ ਅਸ਼ਟਮੀ, ਅੱਜ ਗੁੱਗਾ ਨੌਮੀ ਦਾ ਮੇਲਾ। ਹੁਣ ਐਂ ਆਣਗੇ ਤਿਉਹਾਰ ਅੱਗੇ ਅੱਗੇ। ਦੁਸਹਿਰਾ ਹੋ ਗਿਆ ਜੀ, ਨਵਰਾਤਰੇ ਹੋ ਗਏ, ਦੀਵਾਲੀ। ਦੇਖ ਲਓ ਆਪਣੇ ਦੇਸ਼ 'ਚ ਕਿੰਨੇ ਤਿਉਹਾਰ ਮਨਾਏ ਜਾਂਦੇ ਨੇ। ਕੋਈ ਵੀ ਤਿਉਹਾਰ ਆ ਆਪਣੇ ਏਰੀਏ 'ਚ ਬਹੁਤ ਵਧੀਆ ਸੁਚੱਜੇ ਢੰਗ ਨਾਲ ਮਨਾਇਆ ਜਾਂਦਾ ਤਿਉਹਾਰ। ਹਰ ਇੱਕ ਧਰਮ ਦੇ ਲੋਕ ਆ ਤਿਉਹਾਰਾਂ ਦਾ ਸਤਿਕਾਰ ਕਰਦੇ ਨੇ। ਯਾਰੋਂ ਕਾ ਯਾਰ, ਯਾਰੋਂ ਕਾ ਯਾਰ, ਕੀ ਹਾਲ ਨੇ ਬਾਈ ਜੀ?
ਤੇ ਹੋਰ ਸੁਣਾਓ ਗੱਲਬਾਤ ਬਾਈ ਜੀ, ਕੋਈ ਨਵੀਂ ਤਾਜ਼ੀ? ਵਧੀਆ ਜੀ, ਵਧੀਆ ਵੀਰੇ, ਵਧੀਆ। ਹੋਰ ਤੁਸੀਂ ਦੱਸੋ? ਗੁੱਡ ਜੀ, ਗੁੱਡ ਗੁੱਡ, ਆਲਵੇਜ਼ ਗੁੱਡ ਜੀ। ਤੇ ਹੋਰ ਸੁਣਾਓ? ਓਕੇ ਰਿਪੋਰਟ ਆ ਵੀਰੇ। ਫੁੱਲ ਰਿਪੋਰਟਾਂ ਓਕੇ ਤੇਰੇ ਯਾਰ ਦੀਆਂ ਕਹਿੰਦੇ ਹੈਂ। ਉਹ ਗੱਲਬਾਤ ਆ ਆਪਣੀ ਵੀ ਭਰਾਵੋ। ਇੱਧਰ ਵੀ ਦਿਖਾ ਦਿੰਦੇ ਆ ਤੁਹਾਨੂੰ ਆਪਾਂ। ਪਿੰਡ ਕਿਹੜਾ? ਸੁਨਾਮ ਆ ਵੀਰੇ, ਸੁਨਾਮ ਸ਼ਹਿਰ ਆਪਣਾ ਹੈਗਾ ਵੀਰੇ, ਸ਼ਹਿਰ ਸੁਨਾਮ, ਜ਼ਿਲ੍ਹਾ ਸੰਗਰੂਰ। ਲਾਈਵ ਆਪਾਂ ਆਉਂਦੇ ਰਹਿੰਦੇ ਹਾਂ, ਗੱਲਬਾਤ ਕੋਈ ਹੁੰਦੀ ਆ ਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ।
ਇੱਧਰ ਦੇਖੋ ਤੁਸੀਂ ਸੜਕ ਤੇ ਨਜ਼ਾਰਾ। ਸੰਡੇ ਦਾ ਦਿਨ ਆ ਅੱਜ, ਪਰ ਟ੍ਰੈਫਿਕ ਅੱਜ ਹੈਗਾ। ਅੱਜ ਸੜਕਾਂ ਤੇ ਹੈਗਾ ਰਸ਼, ਹਾਲਾਂਕਿ ਬਹੁਤ ਜ਼ਿਆਦਾ ਵੀ ਨਹੀਂ ਹੈਗਾ, ਪਰ ਜੇ ਦੇਖਿਆ ਜਾਵੇ ਸੰਡੇ ਦੇ ਹਿਸਾਬ ਨਾਲ ਅੱਜ ਹੈਗਾ। ਹਾਂਜੀ, ਅੱਜ ਮੇਲੇ ਕਰਕੇ ਰਸ਼ ਜ਼ਿਆਦੇ ਆ ਜੀ। ਕਿਉਂਕਿ ਮੇਲੇ ਕਰਕੇ ਰਸ਼ ਹੋ ਹੀ ਜਾਂਦਾ। ਲੋਕ ਮੇਲਾ ਦੇਖਣ ਜਾਂਦੇ ਨੇ, ਕੁਛ ਪੈਦਲ ਜਾਂਦੇ ਨੇ ਤੇ ਕੁਛ ਗੱਡੀਆਂ, ਆਪਣੇ ਆਪਣੇ ਸਾਧਨ, ਤਾਂ ਉਹਦੇ ਕਾਰਨ ਵੀ ਫਰਕ ਪੈ ਜਾਂਦਾ ਟ੍ਰੈਫਿਕ ਦਾ। ਬਾਕੀ ਆਪਣਾ ਸੇਫਟੀ ਦਾ ਧਿਆਨ ਰੱਖਿਆ ਕਰੋ ਵੀਰੇ। ਓਕੇ ਜੀ, ਇਸ ਟਾਈਮ ਰਸ਼ ਜ਼ਿਆਦਾ ਹੋਊਗਾ ਫਿਰ, ਕਿਉਂਕਿ ਇਸ ਟਾਈਮ ਮੇਲੇ 'ਚ ਪੂਰਾ ਰਸ਼ ਹੁੰਦਾ। ਭਰਿਆ ਹੋਇਆ ਹੋਊਗਾ ਬਾਬੇ ਦਾ ਦਰਬਾਰ। ਇਸ ਵਕਤ ਤਾਂ ਬਾਬੇ ਦੇ ਦਰਬਾਰ ਤੇ ਰੌਣਕਾਂ ਦੇਖਣ ਵਾਲੀਆਂ ਹੁੰਦੀਆਂ ਨੇ। ਆਪਾਂ ਤਾਂ ਸਵੇਰੇ ਹੀ ਜਾ ਆਏ ਸੀ ਜੀ, 6 ਵਜੇ। ਸਵੇਰੇ ਹੀ ਕਰਾਏ ਬਾਬਾ ਜੀ ਦੇ ਦਰਸ਼ਨ।
ਹਾਂ ਬਈ। ਅੱਜ ਆਪਣਾ ਬੰਦਾ ਵੀ ਲੇਟ ਹੋ ਗਿਆ ਜੀ। ਗਿਆ ਹੋਇਆ ਮੇਲਾ ਦੇਖਣ ਮੁੰਡਾ ਆਪਣੇ ਵਾਲਾ। ਲੱਗੂਗਾ ਜੀ ਹਜੇ ਟਾਈਮ, ਹਜੇ ਆਇਆ ਨਹੀਂ ਹੈਗਾ ਜੀ ਬੰਦਾ। ਓਕੇ ਜੀ, ਓਕੇ। ਹਾਂਜੀ, ਰਸ਼ ਤਾਂ ਹੋਊਗਾ ਹੀ ਅੱਜ ਸੜਕ ਤੇ।
ਵਿਵੇਕ, ਕੀ ਹਾਲ ਨੇ ਵਿਵੇਕ ਜੀ? ਤੇ ਆ ਜਾਇਆ ਕਰੋ ਬਾਈ ਜੀ ਲਾਈਵ 'ਚ, ਜਦੋਂ ਵੀ ਲਾਈਵ ਹੋਈਏ ਤਾਂ ਜੁੜ ਜਾਇਆ ਕਰੋ ਆ ਕੇ, ਕਿਉਂਕਿ ਫੇਰ ਹੀ ਗੱਲਬਾਤ ਕਰਨ ਦਾ ਸਵਾਦ ਆਉਂਦਾ। ਜਦੋਂ ਆਪਾਂ ਗੱਲਬਾਤ ਕਰੀਏ ਲਾਈਵ 'ਚ, ਚਾਰ ਬੰਦੇ ਹੋਣ, ਫੇਰ ਹੀ ਕੋਈ ਗੱਲ ਕਰਨ ਦਾ ਸਵਾਦ ਆਉਂਦਾ। ਤੇ ਹੋਰ ਸੁਣਾਓ? ਅੱਜ ਟੈਂਪਰੇਚਰ ਵੀ ਵੈਸੇ 31 ਆ ਰੂਮ ਦਾ, 31। ਆਹ ਦੇਖੋ ਜੀ, ਇਹਦਾ 31 ਦਿਖਾ ਰਿਹਾ। 7:30 ਹੋ ਗਏ ਜੀ, 7:36। 32। ਮੱਛਰ ਬਹੁਤ ਹੋ ਗਿਆ ਇਸ ਟਾਈਮ ਜੀ। ਬਾਹਰ ਤਾਂ ਮੱਛਰ ਆ ਬਹੁਤ। ਤੇ ਆਪਣੇ ਇਸ ਚੈਨਲ ਤੇ ਆਪਾਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਸ਼ਾਰਟਸ ਤੇ ਲੌਂਗ ਵੀਡੀਓਜ਼, ਉਹਨਾਂ ਨੂੰ ਵੀ ਸਪੋਰਟ ਕਰਿਆ ਕਰੋ।
ਹਾਂਜੀ।
ਹੋਰ ਬਾਈ, ਕੀ ਹਾਲ ਆ?
ਠੀਕ ਹੈ ਜੀ।
ਬਦਲ ਗਿਆ ਬੰਦਾ ਕੋਈ ਹੈ?
ਨਾ, ਆਇਆ ਨਹੀਂ ਬੰਦਾ ਜੀ ਹਜੇ।
ਆਇਆ ਨਹੀਂ?
ਆਇਆ ਨਹੀਂ ਜੀ, ਅੱਜ ਲੇਟ ਹੋ ਗਿਆ। ਮੁੰਡਾ ਹੋਰ ਆਈ ਬਿੱਟੂ। ਹਾਂ।
ਲੋਕਲ ਹੀ ਹੈ?
ਹੈ ਜੀ।
ਲੋਕਲ ਹੀ ਹੈ?
ਲੋਕਲ ਹੀ ਆ ਜੀ।
ਕਿਹੜੇ ਪਾਸੇ?
ਕੌਣ ਜੀ?
ਹੈਂ?
ਦੂਜਾ ਬੰਦਾ ਜਿਹੜਾ।
ਨਾ, ਤੂੰ ਕਿਹੜੇ ਪਾਸੇ?
ਮੈਂ ਚੌਹੱਟੇ ਚ ਆ ਜੀ।
ਹੈਂ?
ਚੌਹੱਟੇ ਚੋਂ।
ਕਿੰਨਾ ਮੁੰਡਾ?
ਕਮੋਆਂ ਦਾ ਜੀ।
ਕਿਹੜਾ?
2 ਮਿੰਟ।
ਸਾਰਾ ਇਕੱਠਾ ਮੁੰਡਾ ਹੈ। ਹੋਰ ਠੀਕ ਹੈ?